ਸਿਰਸਾ ਜੀ ਬੋਲੋ ਇਨ ਕੋ ਸਿਰਸਾ ਜੀ ਨੂੰ ਬੋਲੋ ਕਿ ਹੁਣ ਤੁਸੀਂ ਓਪੋਜੀਸ਼ਨ ਚ ਨਹੀਂ ਓ ਗਲਤੀ ਨਾਲ ਤੁਹਾਡੀ ਦਿੱਲੀ ਸਰਕਾਰ ਬਣ ਗਈ ਹੈ ਤੇ ਬਣ ਗਈ ਹੈ ਤੇ ਗਲਤੀ ਨਾਲ ਤੁਸੀਂ এনवायरमेंट ਮਿਨਿਸਟਰ ਵੀ ਬਣ ਗਏ ਹੋ ਤੇ ਹੁਣ ਇਸ ਪੋਲੂਸ਼ਨ ਦਾ ਹੱਲ ਕੱਢੋ ਹੱਲ ਇਹ ਹੁੰਦਾ ਕਿ ਤੁਸੀਂ ਦਿੱਲੀ ਵਿੱਚ ਕਲਾਊਡ ਸੀਡਿੰਗ ਦੀ ਪਰਮਿਸ਼ਨ ਲਓ بارش ਕਰਾਓ ਜਗਾ ਜਗਾ ਤੇ AQI ਜੋ ਦੇ ਜੋ ਲੈਵਲ ਨੇ ਉਹ ਮੋਨੀਟਰ ਕਰੋ ਐਂਟੀ স্মੋਗ ਗਨਸ ਲਵਾਓ ਜੋ ਗ੍ਰੈਬ ਦੇ ਨਿਯਮ ਨੇ ਉਹਨਾਂ ਨੂੰ ਲਾਗੂ ਕਰੋ ਇਹ ਬੱਚਿਆਂ ਵਾਲੀ ਹਰਕਤਾਂ ਛੱਡੋ ਜੀ ਪੰਜਾਬ ਚ ਪ੍ਰਾਲੀ ਸੜ ਗਈ ਤੇ ਦਿੱਲੀ ਚ ਪੋਲੂਸ਼ਨ ਹੋ ਗਿਆ ਜੇ ਪੰਜਾਬ ਦੀ ਪ੍ਰਾਲੀ ਸੜਨ ਨਾਲ ਦਿੱਲੀ ਵਿੱਚ ਪੋਲੂਸ਼ਨ ਹੁੰਦਾ ਤਾਂ ਸਭ ਤੋਂ ਪਹਿਲਾਂ ਤੇ ਪੰਜਾਬ ਦੀ ਆਬੋ-ਵਕਰਾਬ ਹੋਣੀ ਸੀ ਮੈਂ ਤੁਹਾਨੂੰ ਪੰਜਾਬ ਦੇ ਆંકੜੇ ਵਿਖਾ ਦੇਣਾ ਇਹ ਵੇਖੋ ਮੋਲਾਪੁਰ ਦਾਖਾ ਠੰਨਾ ਅੰਮ੍ਰਿਤਸਰ ਲੁਧਿਆਣਾ ਮਤਲਬ ਅੰਮ੍ਰਿਤਸਰ ਤੋਂ ਲੈ ਕੇ ਪਟਿਆਲੇ ਤੱਕ ਹੈਨਾ ਤੇ ਉਹ ਜਲਾਲਾਬਾਦ ਤੋਂ ਲੈ ਕੇ ਤੇ ਮੁਹਾਲੀ ਤੱਕ ਸਾਰੀ ਜਗ੍ਹਾ ਤੇ ਹਵਾ ਦੀ ਕੁਆਲਿਟੀ ਲਗਭਗ ਠੀਕ ਹੈ ਪਰ ਦਿੱਲੀ ਤੇ ਸਾਲ ਲੈਣਾ ਖਾਇਆ ਪਿਆ ਦਿੱਲੀ ਤੇ ਇਹ ਹਾਲਾਤ ਹੋ ਗਏ ਨੇ ਜਿਨੇ ਕਦੀ ਸਿਗਰਟ ਨੂੰ ਹੱਥ ਵੀ ਨਾ ਲਾਇਆ ਹੋਵੇ ਇਹ ਵੇਖੋ ਅੱਜ ਇੱਕ ਐਬ ਦੱਸ ਰਹੀ ਹੈ ਕਿ 8.5 ਸਿਗਰਟ ਪਰ ਡੇ ਹਰ ਦਿੱਲੀ ਵਾਲਾ ਕੰਜ਼ਿਊਮ ਕਰ ਰਿਹਾ ਇਹਨਾਂ ਤੂੰਆਂ ਕੰਜ਼ਿਊਮ ਕਰ ਰਹੇ ਤੇ ਇਹ ਹਾਲਾਤ ਤੁਸੀਂ ਦਿੱਲੀ ਦੇ ਬਣਾਤੇ ਨੇ ਹੁਣ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ ਸਰਕਾਰ 'ਚ ਪਰਮਨਿਸਟਰ ਹੋ ਤੇ ਇਸ ਹਾਲਾਤੋਂ ਦਿੱਲੀ ਵਾਲਿਆਂ ਦੀ ਜਾਨ ਚੜਾਓ ਨਹੀਂ ਹੁੰਦਾ ਤੇ ਮਨਾ ਕਰ ਦੋ ਕਿਉਂਕਿ ਤੁਹਾਨੂੰ ਸਿਖਾਇਆ ਸਿਰਫ ਇਹ ਗਿਆ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਕਿੱਦਾਂ ਗੁੰਮਰਾਹ ਕਰਦਾ ਹੈ ਧਰਮ ਦੇ ਨਾਂ ਤੇ ਕਿਵੇਂ ਸਿਆਸਤ ਕਰਕੇ ਵਾਲਾ ਤੇ ਜੇ ਕੋਈ ਕੰਮ ਨਾ ਹੋਵੇ ਉਹਨੂੰ ਵੀ ਧਰਮ ਦੇ ਨਾਲ ਜੋੜ ਦੋ ਇਹਨਾਂ ਚੀਜ਼ਾਂ ਤੋਂ ਬਾਹਰ ਆਓ ਥੋੜੇ ਮੈਚ्योर ਬਣੋ ਤੇ ਦਿੱਲੀ ਵਾਲਿਆਂ ਦੇ ਜਿਸ ਉਮੀਦ ਨਾਲ ਗਲਤੀ ਨਾਲ ਤੁਹਾਨੂੰ ਵੋਟ ਪਾਤੀ ਉਹਨਾਂ ਤੇ ਕੰਮ ਕਰੋ ਲੇਕਿਨ ਇੱਕ ਵੀਡੀਓ ਵੀ ਤਰਫ ਸੇ ਉਨकी ਤਰਫ ਸੇ ਜਾਰੀ ਕੀਤਾ ਗਿਆ ਹੈ ਸਾਥੀ ਸਾਥ ਇੱਕ ਕਯੂਆਇਲ ਲੈਵਲ ਜਿਸ ਤਰੀਕੇ ਸੇ ਪੰਜਾਬ ਦਾ ਹਜ਼ਾਰ ਪਾਰ ਦਿਖਾਇਆ ਗਿਆ ਹੈ ਕਿਸ ਤਰੀਕੇ ਸੇ ਆਪ ਦੇਖ ਰਹੇ ਹੋ ਕੀ ਪੰਜਾਬ ਮੇ ਪਰਾਲੀ ਜਲਾਈ ਜਾ ਰਹੀ ਹੈ ਉਹ ਕੋਈ ਨਾਗਪੁਰ ਦੀ ਕੋਈ ਐਪ ਹੋਣੀ ਹੈ ਜਿਸ ਤੇ ਬਖਾਇਆ ਜਾ ਰਿਹਾ ਹੋਣਾ ਪੰਜਾਬ ਦੇ ਐਕਚੁਅਲ ਡਾਟਾ ਦੇ ਸਾਹਮਣੇ ਨੇ ਤੇ ਮੈਂ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਆਪਣੀ ਬਹੁਤ ਸਾਰੇ ਅੱਜ ਅ ਇੰਟਰਨੈਟ ਦੇ ਉੱਤੇ ਐਵੇਂ ਦੇ ਰਿਸੋਰਸਸ ਹੋਸੇ ਲੱਗੇ ਨੇ ਜਿੱਥੇ ਤੁਸੀਂ ਆਪਣਾ ਈਕੀਓਈ ਚੈੱਕ ਕਰ ਸਕਦੇ ਹੋ ਉਹਨਾਂ ਤੇ ਜਾ ਕੇ ਚੈੱਕ ਕਰੋ ਬੀਜੇਪੀ ਦੀ ਲੀਡਰਾਂ ਦੀ ਗੱਲਾਂ ਚਲਾਓ ਇਹ ਹਰ ਚੀਜ਼ ਤੁਹਾਨੂੰ ਗੁੰਮਰਾਹ ਕਰਦੇ ਨੇ ਤੇ ਕਰਦੇ ਰਹਿਣਗੇ ਸਿਰਸਾ ਜੀ ਦਿੱਲੀ ਦੇ ਪਰਿਆਵਰਣ ਨੂੰ ਬਿਹਤਰ ਬਣਾਉਣ ਵਾਸਤੇ ਕੀ ਕੰਮ ਕਰ ਰਹੇ ਨੇ ਉਸ ਤੇ ਜਵਾਬ ਦੇਣ ਪੰਜਾਬੀਆਂ ਤੋਂ ਕਿਸਾਨਾਂ ਤੋਂ ਤੁਹਾਨੂੰ ਲਈ ਨਫ਼ਰਤ ਕਿਉਂ ਹੈ ਉਹ ਸਾਰੇ ਜਾਣਦੇ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਜੇ ਪਿਛਲੇ 11 ਸਾਲਾਂ 'ਚ ਕਿਸੇ ਤੋਂ ਮਾਫੀ ਮੰਗਣੀ ਪਈ ਹੈ ਤੇ ਉਹ ਆਪਣੇ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ ਵਾਪਸ ਲੈ ਕੇ ਉਹਦੇ ਕਰਕੇ ਮਾਫੀ ਮੰਗਣੀ ਪਈ ਹੈ ਉਸ ਚੀਜ਼ ਦੀ ਆਸ ਉਸਦੀ ਨਫਰਤ ਇਹਨਾਂ ਦੇ ਦਿਲਾਂ ਚੋਂ ਨਹੀਂ ਨਿਕਲਦੀ ਤਾਂ ਹਰ ਚੀਜ਼ ਨੂੰ ਸਿੱਧਾ-ਸਿੱਧਾ ਪੰਜਾਬੀਆਂ ਨਾਲ ਜੋੜ ਦਿੰਦੇ ਨੇ ਸਿਰਸਾ ਜੀ ਬੋਲੋ ਇਹਨਾਂ ਕੋ ਸਿਰਸਾ ਜੀ ਨੂੰ ਬੋਲੋ ਕਿ ਹੁਣ ਤੁਸੀਂ ਆਪੋਜੀਸ਼ਨ ਚ ਨਹੀਂ ਉਹ ਗਲਤੀ ਨਾਲ ਤੁਹਾਡੀ ਦਿੱਲੀ ਸਰਕਾਰ ਬਣ ਗਈ ਹੈ ਤੇ ਬਣ ਗਈ ਹੈ ਤੇ ਗਲਤੀ ਨਾਲ ਤੁਸੀਂ এনवायरमेंट ਮਨਿਸਟਰ ਵੀ ਬਣ ਗਏ ਹੋ ਤੇ ਹੁਣ ਇਸ ਪੋਲੂਸ਼ਨ ਦਾ ਹੱਲ ਕੱਢੋ ਹੱਲ ਇਹ ਹੁੰਦਾ ਕਿ ਤੁਸੀਂ ਦਿੱਲੀ ਵਿੱਚ ਕਲਾਉਡ ਸੀਡਿੰਗ ਦੀ ਪਰਮਿਸ਼ਨ ਲੋ بارش ਕਰਾਓ ਜਗਾ ਜਗਾ ਤੇ AQI ਜੋ ਦੇ ਜੋ ਲੈਵਲ ਨੇ ਉਹ ਮੋਨੀਟਰ ਕਰੋ ਐਂਟੀ স্মੋਗ ਗਨਸ ਲਵਾਓ ਜੋ ਗ੍ਰੈਪ ਦੇ ਨਿਯਮ ਨੇ ਉਹਨਾਂ ਨੂੰ ਲਾਗੂ ਕਰੋ ਇਹ ਬੱਚਿਆਂ ਵਾਲੀ ਹਰਕਤਾਂ ਛਡੋ ਜੀ ਪੰਜਾਬ ਚ ਪ੍ਰਾਲੀ ਸੜ ਗਈ ਤੇ ਦਿੱਲੀ ਚ ਪੋਲੂਸ਼ਨ ਹੋ ਗਿਆ ਜੇ ਪੰਜਾਬ ਦੀ ਪ੍ਰਾਲੀ ਸੜਨ ਨਾਲ ਦਿੱਲੀ ਵਿੱਚ ਪੋਲੂਸ਼ਨ ਹੁੰਦਾ ਤਾਂ ਸਭ ਤੋਂ ਪਹਿਲਾਂ ਤੇ ਪੰਜਾਬ ਦੀ ਆਬੋ-ਵਕਰਾਬ ਹੋਣੀ ਸੀ ਮੈਂ ਤੁਹਾਨੂੰ ਪੰਜਾਬ ਦੇ ਆਕੜੇ ਵਿਖਾ ਦੇਣਾ ਇਹ ਵੇਖੋ ਮੋਲਾਪੁਰ ਦਾਖਾ ਖੰਨਾ ਅੰਮ੍ਰਿਤਸਰ ਲੁਧਿਆਣਾ ਮਤਲਬ ਅੰਮ੍ਰਿਤਸਰ ਤੋਂ ਲੈ ਕੇ ਪਟਿਆਲੇ ਤੱਕ ਹੈਨਾ ਤੇ ਉਹ ਜਲਾਲਾਬਾਦ ਤੋਂ ਲੈ ਕੇ ਤੇ ਮੁਹੱਲੇ ਤੱਕ ਸਾਰੀ ਜਗ੍ਹਾ ਤੇ ਹਵਾ ਦੀ ਕੁਆਲਿਟੀ ਲਗਭਗ ਠੀਕ ਹੈ ਪਰ ਦਿੱਲੀ 'ਚ ਤਾਂ ਸਾਲਣਾ ਖਾਇਆ ਪਿਆ ਦਿੱਲੀ 'ਚ ਤੇ ਇਹ ਹਾਲਾਤ ਹੋ ਗਏ ਨੇ ਜਿਨੇ ਕਦੀ ਸਿਗਰਟ ਨੂੰ ਹੱਥ ਵੀ ਨਾ ਲਾਇਆ ਹੋਵੇ ਇਹ ਵੇਖੋ ਅੱਜ ਇੱਕ ਅਫਵਾਸ ਰਹੀ ਹੈ ਕਿ 8.5 ਸਿਗਰਟ ਪਰ ਡੇ ਹਰ ਦਿੱਲੀ ਵਾਲਾ ਕੰਜ਼ੂਮ ਕਰ ਰਿਹਾ ਇਹਨਾਂ ਤੂੰਆਂ ਕੰਜ਼ੂਮ ਕਰ ਰਿਹਾ ਤੇ ਇਹ ਹਾਲਾਤ ਤੁਸੀਂ ਦਿੱਲੀ ਦੇ ਬਣਾਤੇ ਨੇ ਹੁਣ ਤੁਸੀਂ ਆਪੋਜੀਸ਼ਨ ਚ ਨਹੀਂ ਹੋ ਸਰਕਾਰ ਚ ਪਰਮਨਿਸਟਰ ਹੋ ਤੇ ਇਸ ਹਾਲਾਤੋਂ ਦਿੱਲੀ ਵਾਲਿਆਂ ਦੀ ਜਾਨ ਚੜਾਓ ਨਹੀਂ ਹੁੰਦਾ ਤੇ ਮਨਾ ਕਰ ਦੋ ਕਿਉਂਕਿ ਤੁਹਾਨੂੰ ਸਿਖਾਇਆ ਸਿਰਫ ਇਹ ਗਿਆ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਕਿੱਦਾਂ ਗੁੰਮਰਾਹ ਕਰਦਾ ਹੈ ਧਰਮ ਦੇ ਨਾਂ ਤੇ ਕਿਵੇਂ ਸਿਆਸਤ ਕਰਕੇ ਲੋਕਾਂ ਨੂੰ ਆਪਸ ਚ ਲੜਵਾਣਾ ਹੈ ਤੇ ਜੇ ਕੋਈ ਕੰਮ ਨਾ ਹੋਵੇ ਉਹਨੂੰ ਵੀ ਧਰਮ ਦੇ ਨਾਲ ਜੋੜ ਦੋ ਇਹਨਾਂ ਚੀਜ਼ਾਂ ਤੋਂ ਬਾਹਰ ਆਓ ਥੋੜੇ ਮੈਚ्योर ਬਣੋ ਤੇ ਦਿੱਲੀ ਵਾਲਿਆਂ ਦੇ ਜਿਸ ਉਮੀਦ ਨਾਲ ਗਲਤੀ ਨਾਲ ਤੁਹਾਨੂੰ ਵੋਟ ਪਾਤੀ ਉਹਨਾਂ ਤੇ ਕੰਮ ਕਰੋ ਲੇਕਿਨ ਇੱਕ ਵੀਡੀਓ ਵੀ ਤਰਫ ਸੇ ਉਨਕੀ ਤਰਫ ਸੇ ਜਾਰੀ ਕੀਤਾ ਗਿਆ ਹੈ ਸਾਥੀ ਸਾਥ AQI ਲੈਵਲ ਜਿਸ ਤਰੀਕੇ ਸੇ ਪੰਜਾਬ ਦਾ ਹਜ਼ਾਰ ਪਾਰ ਦਿਖਾਇਆ ਗਿਆ ਹੈ ਕਿਸ ਤਰੀਕੇ ਸੇ ਆਪ ਦੇਖ ਰਹੇ ਹੋ ਕੀ ਪੰਜਾਬ ਮੇ ਪਰਾਲੀ ਜਲਾਈ ਜਾ ਰਹੀ ਹੈ ਉਹ ਕੋਈ ਨਾਗਪੁਰ ਦੀ ਕੋਈ ਐਪ ਹੋਣੀ ਹੈ ਜਿਸ ਤੇ ਦਿਖਾਇਆ ਜਾ ਰਿਹਾ ਹੋਣਾ ਪੰਜਾਬ ਦੇ ਐਕਚੁਅਲ ਡਾਟਾ ਦੇ ਸਾਹਮਣੇ ਰੇ ਤੇ ਮੈਂ ਤੇ ਲੋਕਾਂ ਨੂੰ ਅਪੀਲ ਕਰਦਾ ਕੀ ਆਪਣੀ ਆਪਣੀ ਬਹੁਤ ਸਾਰੇ ਅੱਜ ਕੱਲ ਇੰਟਰਨੈਟ ਦੇਤੇ ਐਵੇਂ ਦੇ ਰਿਸੋਰਸਸ ਹੋਸੇ ਲੱਗੇ ਨੇ ਜਿੱਥੇ ਤੁਸੀਂ ਆਪਣਾ ਈਕੀਓਈ ਚੈੱਕ ਕਰ ਸਕਦੇ ਹੋ ਉਹਨਾਂ ਤੇ ਜਾ ਕੇ ਚੈੱਕ ਕਰੋ ਬੀਜੇਪੀ ਦੀ ਲੀਡਰਾਂ ਦੀ ਗੱਲਾਂ ਚਲਾਓ ਇਹ ਹਰ ਚੀਜ਼ ਤੁਹਾਨੂੰ ਗੁੰਮਰਾਹ ਕਰਦੇ ਨੇ ਤੇ ਕਰਦੇ ਰਹਿਣਗੇ ਸਿਰਸਾ ਜੀ ਦਿੱਲੀ ਦੇ ਪਰਿਆਵਰਣ ਨੂੰ ਬਿਹਤਰ ਬਣਾਉਣ ਵਾਸਤੇ ਕੀ ਕੰਮ ਕਰ ਰਹੇ ਨੇ ਉਸ ਤੇ ਜਵਾਬ ਦੇਣ ਪੰਜਾਬੀਆਂ ਤੋਂ ਕਿਸਾਨਾਂ ਤੋਂ ਤੁਹਾਨੂੰ ਲਈ ਨਫ਼ਰਤ ਕਿਉਂ ਹੈ ਉਹ ਸਾਰੇ ਜਾਣਦੇ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਜੇ ਪਿਛਲੇ 11 ਸਾਲਾਂ ਚ ਕਿਸੇ ਤੋਂ ਮਾਫੀ ਮੰਗਣੀ ਪਈ ਹੈ ਉਹ ਆਪਣੇ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ ਵਾਪਸ ਲੈ ਕੇ ਉਹਦੇ ਕਰਕੇ ਮਾਫੀ ਮੰਗਣੀ ਪਈਏ ਉਸ ਚੀਜ਼ ਦੀ ਪਲਾਸ ਉਸਦੀ ਨਫ਼ਰਤ ਇਹਨਾਂ ਦੇ ਦਿਲਾਂ ਚੋਂ ਨਹੀਂ ਨਿਕਲਦੀ ਤਾਂ ਹਰ ਚੀਜ਼ ਨੂੰ ਸਿੱਧਾ ਸਿੱਧਾ ਪੰਜਾਬੀਆਂ ਨਾਲ ਜੋੜ ਦਿੰਦੇ ਨੇ